ਨੌਜਵਾਨੀ ਲੱਖਾਂ ਰੁਪਇਆ ਲਗਾ ਕੇ ਬਾਹਰ ਜਾ ਰਹੀ ਹੈ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਸੰਗਰੂਰ ਦੇ ਇੱਕ ਅਜਿਹੇ ਵਿਅਕਤੀ ਦੀ ਜਿਸ ਨੇ ਕਿ ਬਾਹਰ 5.5 ਸਾਲ ਲਗਾਏ ਅਤੇ ਉਸ ਤੋਂ ਬਾਅਦ ਆਪਣੇ ਸ਼ਹਿਰ ਸੰਗਰੂਰ ਦੇ ਵਿੱਚ ਆ ਕੇ ਉਹ ਸੈੱਟ ਹੋ ਜਾਂਦਾ ਹੈ ਤੇ ਇੱਥੇ ਹੀ ਆਪਣਾ ਕੰਮਕਾਰ ਕਰਦਾ ਹੈ। ਅੱਜ ਲੋਕਾਂ ਦੇ ਵਾਸਤੇ ਮਿਸਾਲ ਬਣਿਆ ਹੋਇਆ ਹੈ ਕਿ ਬਾਹਰ ਦੇਸ਼ ਦੀ ਨੌਕਰੀ ਦੇ ਲੱਤ ਮਾਰ ਕੇ ਇੱਥੇ ਆਏ ਤੇ ਇੱਥੇ ਆਪਣਾ ਕੰਮਕਾਰ ਕਰ ਰਹੇ ਹਨ। ਬਾਈ ਦੱਸ ਰਿਹਾ ਸੀ ਕਿ ਉਹਨਾਂ ਦੀ ਮਦਰ ਦੀ ਡੈਥ ਹੋ ਗਈ ਸੀ, ਲੇਕਿਨ ਉਹਨਾਂ ਨੂੰ ਕੰਪਨੀ ਵੱਲੋਂ ਛੁੱਟੀ ਨਹੀਂ ਮਿਲੀ, ਜਿਸ ਦਾ ਕਿ ਅਫਸੋਸ ਉਹਨਾਂ ਨੂੰ ਸਾਰੀ ਉਮਰ ਰਹੇਗਾ, ਕਿਉਂਕਿ ਮਾਂ ਹੈ ਜੋ ਇੱਕ ਰੱਬ ਦਾ ਰੂਪ ਹੁੰਦੀ ਹੈ। ਤਾਂ ਬਾਈ ਜੀ ਸਾਡੇ ਨਾਲ ਇੱਥੇ ਮੌਜੂਦ ਹੈ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਕੀ ਨਾਮ ਵੀਰੇ ਆਪਣਾ?
ਗੁਰਿੰਦਰ ਸਿੰਘ ਹੈ ਜੀ ਆਪਣਾ ਨਾਮ।
ਗੁਰਿੰਦਰ ਸਿੰਘ ਜੀ, ਬਾਹਰ ਜਾਣ ਦਾ ਸਬੱਬ ਕਿਸ ਤਰ੍ਹਾਂ ਬਣਿਆ ਕਿ ਬਾਹਰ ਹੀ ਜਾਣਾ ਗਾ?
ਬਾਹਰ ਬਸ ਐਂ ਜੀ, ਬਸ ਮਨ ਸੀਗਾ ਇੱਕ ਜਾਣ ਦਾ ਆਪਣਾ ਬਾਹਰ। ਇੱਧਰ ਆਪਣਾ ਉਦੋਂ 8-9 ਹਜ਼ਾਰ ਰੁਪਏ ਤਨਖਾਹ ਸੀ। ਕੋਈ ਬੰਦੇ ਨੇ, ਮਿੱਤਰ ਨੇ ਕਹਿਤਾ ਵੀ ਬਾਹਰ ਚੱਲ, ਤੈਨੂੰ ਲੈ ਕੇ ਜਾਂਦਾ। ਮੈਂ ਫਿਰ ਬਾਹਰ ਗਿਆ ਸੀ, ਇਸ ਕਰਕੇ ਬਾਹਰ ਗਿਆ ਸੀਗਾ।
ਬਾਹਰ ਉਰੇ ਪਹਿਲਾਂ ਜਦੋਂ ਪੰਜਾਬ 'ਚ ਸੀਗੇ, 8-9 ਹਜ਼ਾਰ ਸੈਲਰੀ ਸੀ, ਤਾਂ ਕੀ ਕੰਮ ਕਰਦੇ ਹੋ?
ਉਦੋਂ ਮੈਂ ਕੱਪੜੇ ਦੀ ਲਾਈਨ 'ਚ ਸੇਲਮੈਨ ਹੀ ਕਰਦਾ ਸੀ, ਲੇਡੀਜ਼।
ਤੇ ਫਿਰ ਬਾਹਰ ਕਿਹਨੇ ਭੇਜਿਆ?
ਬਾਹਰ ਹੈਗਾ ਸੀਗਾ ਕੋਈ ਮਿੱਤਰ, ਉਹਨੇ ਭੇਜਿਆ ਸੀਗਾ ਆਪਾਂ ਨੂੰ। ਕੋਈ ਅੱਗੇ ਤੋਂ ਹੈਗਾ ਸੀਗਾ ਰਾਜਸਥਾਨ ਤੋਂ ਮੁੰਡਾ, ਉਹਨੇ ਭੇਜਿਆ ਸੀਗਾ ਆਪਾਂ ਨੂੰ।
ਹੋਰ ਵੀ ਉੱਥੇ ਤੁਹਾਡੇ ਮੁੰਡੇ ਕੰਮ ਕਰਦੇ ਸੀਗੇ?
ਹਾਂ, ਬਥੇਰੇ ਪੰਜਾਬੀ ਨੇ ਆਪਣੇ ਉੱਥੇ, ਬਹੁਤ ਜ਼ਿਆਦਾ ਜੀ।
ਕਿਹੜੇ ਦੇਸ਼ ਗਏ ਸੀਗੇ?
ਮਲੇਸ਼ੀਆ ਜੀ।
ਕੀ ਕੰਮ ਕਰਦੇ ਉੱਥੇ?
ਉੱਥੇ ਪੈਕਿੰਗ ਦਾ ਕੰਮ ਸੀਗਾ, ਜਿਵੇਂ ਕੋਸਮੈਟਿਕ ਦਾ ਕੰਮ ਸੀਗਾ, ਪੈਕਿੰਗ ਦਾ, ਸਾਰਾ ਪੈਕਿੰਗ ਦਾ ਹੀ ਕੰਮ ਸੀਗਾ ਜੀ।
ਜਿਹੜੀ ਕਰੋਨਾ ਕਾਲ ਉੱਥੇ ਹੀ ਰਹੇ ਹੋ?
ਹਾਂ ਜੀ ਹਾਂ, ਜਦੋਂ ਲੋਕਡਾਊਨ ਸੀਗਾ ਉੱਥੇ ਹੀ ਸੀਗਾ ਜੀ ਮੈਂ।
ਫਿਰ ਲੋਕਡਾਊਨ 'ਚ ਵੱਡੇ ਵੱਡੇ ਕੰਮਕਾਰ ਰੁੜ ਗਏ ਸੀਗੇ, ਤੁਸੀਂ ਫਿਰ ਉੱਥੇ ਕਿਵੇਂ ਕਿਵੇਂ ਗੁਜ਼ਾਰਾ ਕੀਤਾ, ਕਿਵੇਂ ਕੀ ਕੰਮ ਉੱਥੇ ਸੀ ਉਸ ਟਾਈਮ ਦੀ?
ਆਪਣਾ ਕੰਮ ਹੈਗਾ ਸੀ ਜੀ ਉਦੋਂ, ਪਰ ਐਂ ਸੀ ਵੀ ਸੈਲਰੀ ਹਾਫ ਆਉਂਦੀ ਸੀ, ਪਰ ਕੰਮ ਆਪਣਾ ਹੈਗਾ ਸੀਗਾ ਲੋਕਡਾਊਨ 'ਚ। ਉੱਧਰ ਇੰਨਾ ਜ਼ੋਰ ਨਹੀਂ, ਮਾਰ ਨਹੀਂ ਪਈ ਲੋਕਡਾਊਨ ਦੀ।
ਇਹ ਕੰਮ ਪੂਰਾ ਤੇ ਸੈਲਰੀ ਹਾਫ?
ਹਾਫ ਸੈਲਰੀ ਸੀ ਜੀ, ਕੰਮ ਉਹੀ ਘੰਟੇ ਘੱਟ ਜਾਂਦੇ ਸੀ, 7-8 ਘੰਟੇ ਬਸ।
ਜਿਵੇਂ ਆਪਾਂ ਉਰੇ ਦੇਖਦੇ ਹਾਂ ਕਿ 8 ਵਜੇ ਤੋਂ ਲੈ ਕੇ 5 ਵਜੇ ਤੱਕ ਜਾਂ 9 8 ਤੋਂ ਲੈ ਕੇ 6 ਵਜੇ ਤੱਕ ਡਿਊਟੀ ਹੁੰਦੀ ਹੈ, ਉੱਥੇ ਕਿੰਨਾ ਚਿਰ ਕੰਮ ਕਰਨਾ ਪੈਂਦਾ ਸੀਗਾ?
ਉੱਥੇ 8 ਘੰਟੇ ਦੀ ਸ਼ਿਫਟ ਵੀ ਹੈ, 12 ਘੰਟੇ ਦੀ ਸ਼ਿਫਟ ਵੀ ਹੈ ਜੀ। 12 ਘੰਟੇ ਨੋਰਮਲ, 12 ਘੰਟੇ ਹੀ ਹੈ ਉੱਥੇ ਕੰਮ, ਹਰੇਕ ਘੰਟੇ 'ਚ 12 ਘੰਟੇ ਹੀ ਭਾਈ।
ਫਿਰ ਥੱਕਦੇ ਨਹੀਂ ਸੀਗੇ 12 ਘੰਟੇ ਕੰਮ ਕਰਕੇ? ਕਿਉਂਕਿ 12 ਘੰਟੇ ਕੰਮ ਕਰਨਾ, ਉਸ ਤੋਂ ਬਾਅਦ ਫਿਰ ਆਪਣਾ ਘਰ ਦਾ ਕੰਮ ਕਰਨਾ, ਰੋਟੀ ਪਾਣੀ ਦਾ ਜੁਗਾੜ ਕਰਨਾ ਨਾ।
ਹਾਂ ਜੀ ਹਾਂ, ਉਹ ਤਾਂ ਕਰਨਾ ਪੈਂਦਾ ਜੀ। ਫਿਰ ਹੁਣ 12 ਘੰਟੇ ਬਾਅਦ ਜਦੋਂ ਛੁੱਟੀ ਹੋਊਗੀ, 8:30 ਤੋਂ 8:30 ਛੁੱਟੀ ਹੋਊਗੀ, ਆ ਕੇ ਫਿਰ 2 ਘੰਟੇ ਰੋਟੀ ਪਾਣੀ ਲਾ ਜਾਂਦੇ ਬਣਾਉਣ ਕਰਨ ਨੂੰ, 11 ਵੱਜ ਜਾਂਦੇ, 11:30 ਸੌਣ ਨੂੰ।
ਆਪਾਂ ਦੇਖਦੇ ਹਾਂ ਕਿ ਲੋਕ ਬਾਹਰ ਚਲੇ ਜਾਂਦੇ ਨੇ ਹਨਾ, ਉੱਥੇ ਜਾ ਕੇ ਪੰਜਾਬੀ ਵੀ ਨੇ ਆਪਣੇ ਜਾਂ ਹੋਰ ਹੋਰ ਵੀ ਦੇਸ਼ਾਂ ਦੇ ਜਿਹੜੇ ਉੱਥੇ ਨੌਜਵਾਨ ਆਉਂਦੇ ਨੇ ਕੰਮਕਾਰ ਕਰਨ ਦੇ ਵਾਸਤੇ, ਕਿ ਸਭ ਨੂੰ ਕੰਮਕਾਰ ਮਿਲ ਜਾਂਦਾ ਹੈ? ਕੋਈ ਉੱਥੇ ਦੇਖਿਆਗਾ ਸੜਕਾਂ 'ਤੇ ਭਟਕਦੇ ਨੌਕਰੀ ਕੰਮ ਦੇ ਕਾਰ ਦੀ ਤਲਾਸ਼ ਵਿੱਚ?
ਨਹੀਂ, ਬਥੇਰੀ ਜਨਤਾ ਜੀ, ਵਿਹਲੀ ਵੀ ਹੈ ਜੀ। ਕੋਈ ਐ ਨਹੀਂਗਾ ਵੀ ਅਗਲਾ ਉਰੋਂ 2.5 ਲੱਖ ਰੁਪਏ ਲਾ ਕੇ ਬਾਜੂ। ਕਈਆਂ ਨੂੰ ਕੰਮ ਵੀ ਨਹੀਂ ਮਿਲਦਾ ਜੀ। ਜਿਹਨਾਂ ਨੂੰ ਮਾਲ ਮਿਲਿਆ ਹੋਇਆ ਕੰਮ, ਉਹਨਾਂ ਦਾ ਸੈੱਟ ਹੈ, ਜਿਹਨਾਂ ਦਾ ਸੈੱਟ ਹੈ। ਬਾਕੀਆਂ ਕਈਆਂ ਦਾ ਕੰਮ ਵੀ ਨਹੀਂ ਹੈਗਾ ਜੀ, ਪੱਲਿਓਂ ਵੀ ਖਾਂਦੇ ਨੇ ਰੋਟੀ, ਇਹੋ ਜਿਹੀ ਗੱਲ ਨਹੀਂ ਹੈ।
ਨਾਲੇ ਕਹਿੰਦੇ ਬਾਹਰ ਦਾ ਕੰਮ ਹੀ ਬੜਾ ਹੈ।
ਕੰਮ ਹੈਗਾ ਜੀ, ਕੰਮ ਹੈ ਵੀ ਗਾ, ਫਿਰ ਹੁਣ ਐਂ ਹਰੇਕ ਲਈ ਕੰਮ ਵੀ ਨਹੀਂ ਨਾ ਹੁੰਦਾ। ਕਈ ਏਜੰਟ ਧੋਖਾ ਵੀ ਕਰ ਦਿੰਦੇ ਨੇ, ਲੈ ਕੇ ਪਾਸਪੋਰਟ ਫਰਲੋ ਮਾਰ ਦਿੰਦੇ ਨੇ ਕਿ।
ਏਜੰਟ ਤੋਂ ਯਾਦ ਆਇਆ ਕਿ ਏਜੰਟ ਤੁਹਾਨੂੰ ਕਿਹੋ ਜਿਹਾ ਮਿਲਿਆ? ਕੀ ਲੱਗਿਆ ਤੁਹਾਨੂੰ ਉੱਥੇ ਅਜਿਹੇ ਲੋਕ ਮਿਲੇ ਜਿਨ੍ਹਾਂ ਨੂੰ ਏਜੰਟ ਨੇ ਧੋਖਾ ਦਿੱਤਾ?
ਨਹੀਂ, ਬਥੇਰੇ ਬਥੇਰੇ ਮੁੰਡੇ ਨੇ ਜਿਹਨਾਂ ਨੂੰ ਏਜੰਟ ਧੋਖਾ, 80% ਧੋਖਾ ਏਜੰਟ ਦਿੰਦੇ ਨੇ, 20-30% ਹੀ ਆ ਕੋਈ ਕਿਸੇ ਨੂੰ ਵਧੀਆ ਏਜੰਟ ਮਿਲ ਜੇ।
ਜਾਣੀ ਤੁਹਾਡੀ ਕਿਸਮਤ ਚੰਗੀ ਸੀ?
ਆਪਣੀ ਕਿਸਮਤ ਕਹਿਣ ਦਾ ਮਤਲਬ ਚੰਗੀ ਸੀਗੀ, ਆਪਾਂ 5 ਸਾਲ 5.5 ਸਾਲ ਇੱਕੋ ਹੀ ਕੰਪਨੀ ਚਲਾ ਕੇ ਆਏ।
ਅੱਛਾ, ਅੱਜ ਦੀ ਨੌਜਵਾਨੀ ਹੈ ਬਾਹਰਲੇ ਬਾਹਰ ਭੱਜ ਰਹੀ ਹੈ, ਤੁਸੀਂ ਬਾਹਰੋਂ ਇੱਥੇ ਆਏ, ਆਪਣਾ ਕੰਮਕਾਰ ਕੀਤਾ, ਕਿੰਨਾ ਕੁ ਫਰਕ ਲੱਗ ਰਿਹਾ ਹੈਗਾ?
ਹੈ ਪੈਂਦਾ ਤਾਂ ਹੈਗਾ ਜੀ ਫਰਕ। ਦੇਖੋ ਹੁਣ ਉੱਧਰ ਆਪਾਂ ਜੇ ਕੰਮ ਕਰਦੇ ਉੱਧਰ 30-40 ਹਜ਼ਾਰ ਰੁਪਏ ਬਣਦਾ, ਇੱਧਰ ਆਪਾਂ ਨੂੰ ਆਪਣੇ ਕੰਮ 'ਚ ਲਾ ਲਓ ਵੀ ਥੋੜ੍ਹਾ ਕਰ ਲਾਂਗੇ, ਪਰ ਆਪਣੇ ਘਰੇ ਤਾਂ ਹੈਗੇ ਜੀ, ਕਹਿਣ ਦਾ ਮਤਲਬ ਇਹ ਹੈ ਜੀ।
ਉਹ ਯਾਰ ਰੈਂਟ ਵਗੈਰਾ ਬਚ ਗਿਆ ਨਾ।
ਹਾਂਜੀ ਹਾਂ ਜੀ ਹਾਂ, ਉਹ ਜਿਹਾ ਖਰਚਾ ਵੀ ਬਚ ਜਾਂਦਾ ਜੀ। ਫਿਰ ਕਹਿਣ ਦਾ ਮਤਲਬ ਬਾਹਰ ਹੈ ਵੀ ਵੀਰ ਜੀ ਤੁਹਾਨੂੰ ਮੈਂ ਕੀ ਦੱਸਾਂ ਜੀ, ਜਿਵੇਂ ਹੁਣ ਬਾਹਰ ਆਪਾਂ ਨੂੰ 30-40 ਹਜ਼ਾਰ ਰੁਪਏ ਵੱਧਦਾ ਜੀ, ਉਰੇ 20,000 ਰੁਪਏ ਵੱਧਦਾ ਹੈਗਾ ਤਾਂ ਵੀ ਵਧੀਆ ਜੀ। ਬਸ ਉਰੇ ਸਪੋਰਟ ਚਾਹੀਦੀ ਹੈ, ਆਪਣੇ ਪੰਜਾਬੀ ਬੰਦੇ ਦੀ ਸਪੋਰਟ ਚਾਹੀਦੀ ਹੈ ਜੀ।
ਸੁਣਨ ਚ ਆਏਗਾ ਤੁਸੀਂ ਇੱਕ ਵਾਰ ਗੱਲ ਵੀ ਕਰ ਰਹੇ ਸੀ ਕਿ ਪੰਜਾਬੀ ਬੰਦੇ ਨੇ ਜੋ ਬਾਹਰਲੇ ਦੇਸ਼, ਬਾਹਰਲੇ ਜੋ ਸਟੇਟਾਂ ਤੋਂ ਆਏ ਹਨ ਭਈਏ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਉਹਨਾਂ ਨੂੰ ਵੱਧ ਸਪੋਰਟ ਕਰਦੇ ਨੇ, ਨੇਪਾਲੀਆਂ ਨੂੰ ਸਪੋਰਟ ਕਰਦੇ ਨੇ ਕਿ ਨੇਪਾਲੀਆਂ ਦੀ ਦੁਕਾਨ 'ਤੇ ਜਾਣਾ ਹੈ, ਜੇ ਕੋਈ ਪੰਜਾਬੀ ਭਾਈਚਾਰਾ ਕੰਮ ਕਰ ਰਿਹਾ ਉਹਨਾਂ ਵੱਲ ਘੱਟ ਰੁੱਖ ਕਰਦੇ ਨੇ।
ਇਹ ਤਾਂ ਹੈ ਜੀ, ਹੁਣ ਪੰਜਾਬੀ ਕਰਦੀ ਸਪੋਰਟ ਪ੍ਰਵਾਸੀ ਨੂੰ ਨੇ, ਦੂਜੇ ਬੰਦੇ ਨੂੰ ਕਰਦੀ ਸਪੋਰਟ। ਜੇ ਉਹ ਆਪਣੇ ਪੰਜਾਬੀ ਪੰਜਾਬੀ ਨੂੰ ਸਪੋਰਟ ਕਰਨ ਲੱਗ ਜਾਣ, ਪੰਜਾਬੀ ਕੋਈ ਭੁੱਖਾ ਹੀ ਨਾ ਮਰੇ ਜੀ। ਸਾਰੇ ਪੰਜਾਬੀ ਕੰਮ ਕਰਨ ਜੀ। ਆਪਾਂ ਤਾਂ ਕਹਿੰਦੇ ਹਾਂ ਆਪਣੇ ਬੰਦੇ ਦੀ ਸਪੋਰਟ ਕਰੋ, ਹਰੇਕ ਬੰਦਾ ਆਪਣੇ ਬੰਦੇ ਦੀ ਸਪੋਰਟ ਕਰੋ, ਪੰਜਾਬੀ ਦੀ ਸਪੋਰਟ ਕਰੋ।
ਕਿਉਂਕਿ ਆਪਾਂ ਕਈ ਬੰਦਿਆਂ ਨੂੰ ਇਹੋ ਜਿਹੇ ਵੀ ਦੇਖੇ ਨੇ ਜਿਹੜੇ ਬਾਹਰਲੇ ਸਟੇਟਾਂ ਤੋਂ ਆਏ ਨੇ ਤੇ ਇੱਥੇ ਕੰਮ ਕਾਰ ਕੀਤਾ, ਇੱਥੇ ਹੁਣ ਕੋਠੀਆਂ ਵੀ ਕਰ ਲਈਆਂ, ਆਪਣੇ ਦੁਕਾਨਾਂ ਵੀ ਬਣ ਗਈਆਂ ਉਹਨਾਂ ਦੀਆਂ।
ਹਾਂਜੀ ਹਾਂ, ਇਹ ਤਾਂ ਹੈ ਜੀ। ਪਰ ਹੁਣ ਜੇ ਆਪਾਂ ਆਪਣੇ ਬੰਦੇ ਕੰਮ ਕਰਨਗੇ ਤਾਂ ਹੀ ਕਾਮਯਾਬ ਹੋਣਗੇ ਜੀ, ਦੂਜਾ ਬੰਦਾ ਕੰਮ ਕਰੂਗਾ ਫਿਰ ਕਿੱਥੋਂ ਕਾਮਯਾਬ ਹੋਊਗਾ?
ਅਤੇ ਇੱਕ ਐਂ ਸੁਣਿਆ ਕਿ ਉੱਥੇ ਕਿ ਰਿਲੇਸ਼ਨ ਨੇ ਜਿਹੜੇ ਰਿਲੇਸ਼ਨਾਂ ਨੂੰ ਕੁਛ ਨਹੀਂ ਸਮਝਿਆ ਜਾਂਦਾ, ਜਿਵੇਂ ਤੁਹਾਡੇ ਮਦਰ ਨੇ ਉਹਨਾਂ ਦੀ ਡੈਥ ਹੋ ਗਈ ਸੀ ਲੇਕਿਨ ਤੁਸੀਂ ਆ ਨਹੀਂ ਸਕੇ, ਕਿਤੇ ਨਾ ਕਿਤੇ ਮਨ 'ਚ ਸਾਰੀ ਉਮਰ ਇਹ ਜੋ ਹੈ ਦਰਦ ਰਹੇਗਾ ਕਿ ਯਾਰ ਮਾਂ ਰੱਬ ਹੁੰਦੀ ਹੈ, ਉਹਨਾਂ ਦੇ ਦੇਹਾਂਤ ਨਹੀਂ ਪਾ ਸਕੇ ਜਿਨ੍ਹਾਂ ਨੇ ਜਨਮ ਦਿੱਤਾ।
ਉਹ ਤਾਂ ਹੁੰਦਾ ਹੀ ਹੈ ਜੀ, ਇੰਨਾ ਕੁ ਤਾਂ ਤੁਹਾਨੂੰ ਪਤਾ ਹੀ ਹੈਗਾ। ਆਉਣ ਨਹੀਂ ਦਿੰਦੀ ਕੰਪਨੀ, ਕੰਪਨੀ 'ਚ ਕਹਿੰਦੀ ਹੈ ਵੀ ਪਹਿਲਾ ਮਹੀਨਾ ਡੇਢ ਮਹੀਨਾ ਪਹਿਲਾਂ ਦੱਸੋ। ਹੁਣ ਡੈਥ ਹੋ ਜੇ ਮੌਕੇ 'ਤੇ, ਹੁਣ ਕਿਹੜਾ ਮਹੀਨਾ ਡੇਢ ਮਹੀਨਾ ਪਹਿਲਾਂ ਦੱਸ ਦੂਗਾ ਉਹਨੂੰ? ਉਹਨਾਂ ਨੂੰ ਸਰਟੀਫਿਕੇਟ ਚਾਹੀਦਾ, ਡੈਥ ਸਰਟੀਫਿਕੇਟ ਵੀ ਚਾਹੀਦਾ ਹੈਗਾ, ਫਿਰ ਜਾ ਕੇ ਤੁਹਾਨੂੰ ਛੁੱਟੀ ਮਿਲੂਗੀ ਜੀ। ਫਿਰ ਜਿਹੜਾ ਏਜੰਟ ਹੈਗਾ ਜਿਹਦੇ ਅੰਡਰ ਕੰਮ ਕਰਦੇ, ਉਹ ਏਜੰਟ ਫਿਰ ਕਹਿੰਦਾ ਹੈਗਾ ਵੀ ਰੁਕਣਾ ਪਊਗਾ ਤੁਹਾਨੂੰ ਅਜੇ।
ਜਿਹੜੇ ਲੋਕ 25 25 30 30 35 35 ਲੱਖ ਰੁਪਏ ਲਗਾ ਕੇ ਬਾਹਰ ਜਾ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, 25 ਲੱਖ ਰੁਪਇਆ ਸਾਡੇ ਵਰਗੇ ਕੋਲੇ ਉਰੇ ਹੋਵੇ, ਅਸੀਂ ਤਾਂ ਉਰੀ ਰਾਜੀ ਹਾਂ। ਉਹਦਾ ਅਗਲਾ ਸਾਡੇ ਵਰਗਾ ਗਰੀਬ ਤਬਕਾ 1.5-2 ਲੱਖ ਰੁਪਇਆ ਲੱਗ ਜਾਂਦਾ, 40-50 ਹਜ਼ਾਰ ਰੁਪਇਆ ਕਮਾਉਂਦਾ, ਉਹਦੇ ਲਈ ਸੈੱਟ ਹੈ। ਹੁਣ ਜਿਹੜਾ 25 ਲੱਖ ਰੁਪਇਆ ਲੱਗ ਜਾਂਦਾ ਤਾਂ ਫਿਰ ਬੇਵਕੂਫੀ ਹੈ।
ਆਪਾਂ ਦੇਖਦੇ ਹਾਂ ਕਿ ਕੰਮ ਕਾਰ ਕੋਈ ਸਿੱਖੇ ਨਹੀਂ ਹੁੰਦੇ ਲੇਕਿਨ ਬਾਹਰ ਚਲੇ ਜਾਂਦੇ ਨੇ ਪਲੱਸ 2 ਕਰਨ ਤੋਂ ਬਾਅਦ, ਫਿਰ ਉੱਥੇ ਜਾ ਕੇ ਵੀ ਔਖਾ ਹੋਣਾ ਪੈਂਦਾ।
ਫਿਰ ਉੱਥੇ ਜਾ ਕੇ ਵੀ ਉਹੀ ਕੰਮ ਕਰਨਾ, ਬੱਠਲ ਹੀ ਚੱਕਣੇ। ਹੁਣ ਆਪਾਂ ਦੇਖਦੇ ਹੀ ਹਾਂ ਵੀਡੀਓ ਜੀ, ਔਰ ਸੇਮ ਸੇਮ ਤਾਂ ਪਾਈ ਹੁੰਦੀ ਆ, ਉਹੀ ਸਿੰਗਾਪੁਰ ਵਾਲਿਆਂ ਨੇ ਪਾਈ ਹੁੰਦੀ ਆ, ਉਹੀ ਮਲੇਸ਼ੀਆ ਵਾਲਿਆਂ ਨੇ ਵੀਡੀਓ ਪਾਈ ਹੁੰਦੀ ਆ, ਅਸੀਂ ਵੀ ਆਹੀ ਕੰਮ ਕਰ ਰਹੇ, ਤੁਸੀਂ ਵੀ ਆਹੀ ਕੰਮ ਕਰ ਰਹੇ ਹੋ।
ਹੁਣ ਮਨ ਨੂੰ ਕਿੰਨੀ ਕੁ ਸ਼ਾਂਤੀ ਹੈ ਸ਼ਾਮ ਨੂੰ ਆਪਣੇ ਪਰਿਵਾਰ ਦੇ ਵਿੱਚ ਕੰਮ ਕਰਕੇ ਚਲੇ ਜਾਂਦੇ ਹੋ?
ਪੂਰੀ ਸ਼ਾਂਤੀ ਹੈ ਜੀ, ਮਨ ਨੂੰ ਪੂਰੀ ਸ਼ਾਂਤੀ ਹੈ। ਜੇ ਆਪਣੀ ਸਪੋਰਟ ਹੋਵੇ ਤਾਂ ਆਪਾਂ ਨੂੰ ਜਾਣ ਦੀ ਲੋੜ ਨਹੀਂ ਹੈਗੀ ਬਾਹਰ, ਜੇ ਉਰੇ ਸਪੋਰਟ ਨਹੀਂ ਫਿਰ ਬੰਦਾ ਅੱਕ ਕੇ ਜਾਂਦਾ ਜੀ।
ਜੀ, ਇਹ ਸਨ ਸਾਡੇ ਨਾਲ ਵੀਰ ਜੀ ਜਿਨ੍ਹਾਂ ਨੇ ਦੱਸਿਆ ਹੈ ਕਿ ਬਾਹਰਲੇ ਦੇਸ਼ ਵਿੱਚ ਜੋ ਕੰਮਕਾਰ ਪਹਿਲਾਂ ਕਰ ਰਹੇ ਸੀ ਲੇਕਿਨ ਅਚਾਨਕ ਇਹਨਾਂ ਦੇ ਮਦਰ ਦੀ ਡੈਥ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹਨਾਂ ਤੋਂ ਵਾਪਸ ਆਪਣੇ ਘਰੇ ਆਪਣੀ ਮਾਂ ਦੇ ਦੇਹਾਂਤ 'ਤੇ ਨਹੀਂ ਆ ਸਕੇ ਤੇ ਮਨ ਨੂੰ ਸੱਟ ਲੱਗੀ ਕਿ ਜਿਹਨੇ ਜਨਮ ਦਿੱਤਾ, ਮਾਂ ਇੱਕ ਰੱਬ ਦਾ ਰੂਪ ਹੁੰਦੀ ਹੈ, ਕਿ ਉਹਦੇ ਦੇਹਾਂਤ ਨਹੀਂ ਆ ਸਕੇ। ਤੇ ਇਹੋ ਜਿਹੀ ਕਮਾਈਆਂ ਨੂੰ ਕੀ ਕਰਨਾ ਹੈ ਜੇ ਆਪਾਂ ਆਪਣੇ ਪਰਿਵਾਰ ਦੇ ਦੁੱਖ ਸੁੱਖ ਦੇ ਵਿੱਚ ਕੰਮ ਨਾ ਆਪਾਂ ਇੱਕ ਦੂਜੇ ਦੇ ਆ ਸਕੇ। ਤਾਂ ਦੱਸ ਰਹੇ ਨੇ ਵੀਰ ਜੀ ਕਿ ਉੱਥੇ ਜੇ 40,000 ਰੁਪਏ ਕਮਾਉਂਦੇ ਸੀਗੇ ਤਾਂ ਉੱਥੇ ਉਹੋ ਜਿਹੇ ਖਰਚੇ ਵੀ ਸੀਗੇ, 12-12 18-18 ਘੰਟੇ ਕੰਮ ਕਰਨਾ ਪੈਂਦਾ, ਲੇਕਿਨ ਅੱਜ ਇੱਥੇ ਆਪਣਾ ਕੰਮਕਾਰ ਕਰਕੇ ਵਧੀਆ ਇਨਕਮ ਲੈ ਰਹੇ ਹਨ ਅਤੇ ਪੰਜਾਬੀ ਭਾਈਚਾਰੇ ਨੂੰ ਸਪੋਰਟ ਵਾਸਤੇ ਇਹਨਾਂ ਨੇ ਕਿਹਾ ਹੈ ਕਿ ਇਹਨਾਂ ਦੀ ਸਪੋਰਟ ਕੀਤੀ ਜਾਵੇ। ਆਪਣੇ ਪੰਜਾਬੀ ਭਾਈਚਾਰਾ ਜੇ ਕੋਈ ਛੋਟਾ ਮੋਟਾ ਕੰਮ ਕਰਦਾ ਤਾਂ ਉਹਦੀ ਸਪੋਰਟ ਕੀਤੀ ਜਾਵੇ ਤਾਂ ਜੋ ਉਹ ਅੱਗੇ ਵਧ ਸਕਣ, ਕਿਉਂਕਿ ਬਾਹਰਲੇ ਸਟੇਟਾਂ ਤੋਂ ਆ ਕੇ ਬੰਦੇ ਵੀ ਇੱਥੇ ਆ ਕੇ ਵਧੀਆ ਕੰਮਕਾਰ ਕਰ ਰਹੇ ਨੇ ਤੇ ਵਧੀਆ ਹੁਣ ਸੈੱਟ ਹੋ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਆਹ ਜੋ ਇਹਨਾਂ ਨੇ ਆਮ ਜੋ ਲੋਕ ਹਨ ਜਾਂ ਜੋ ਬੱਚੇ ਬਾਹਰਲੇ ਦੇਸ਼ਾਂ ਵੱਲ ਜਾ ਰਹੇ ਹਨ, ਉਹ ਇਹਨਾਂ ਤੋਂ ਕੀ ਸਿੱਖਿਆ ਲੈਂਦੇ ਹਨ। ਲੇਕਿਨ ਅੱਜ ਬਾਈ ਜੀ ਕਹਿ ਰਹੇ ਨੇ ਕਿ ਸ਼ਾਮ ਨੂੰ ਆਪਣੇ ਪਰਿਵਾਰ ਵਿੱਚ ਜਾਣਾ ਤਾਂ ਬੜਾ ਖੁਸ਼ ਹਾਂ, ਇੱਥੇ ਵੀ ਵਧੀਆ ਇਨਕਮ ਲੈ ਰਿਹਾ ਹਾਂ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਪੰਜਾਬ ਬੋਲਦਾ।